ਆ ਲੰਗਰ ਲੱਭਦੇ ਫਿਰਦੇ ਜੇ। ਉਹ ਆ ਗੱਲ ਸੁਣੋ, ਸ਼ਹੀਦਾਂ ਨਾ ਜਾਓ, ਸ਼ਹੀਦਾਂ ਭੀੜ ਹੋਣੀ ਜੇ। ਇੱਕ ਆ ਵੀ ਜੇ, ਆ ਵੀ ਜੇ। ਗੱਲ ਸੁਣ, ਸੁਲਤਾਨ ਵਿੰਡਾਲ ਹੋ, ਇੱਧਰ ਲੰਗਰ ਹੈਗੇ ਜੀ। ਫੜੀ ਫੜੀ।
ਕੋਈ ਨਹੀਂ, ਵੇਹਨੇ ਆ ਕਿੱਧਰ ਜਾਣਾ। ਚੱਲ ਕੋਈ ਗਿੱਲੀ ਰਸਤ ਲਈਏ, ਗਿੱਲੀ ਰਸਤ ਲਈਏ ਵਾਕਿਆ ਹੀ।
ਹਾਂ,
ਸੁੱਕੀ ਰਸਤ, ਸੁੱਕੀ ਕੋਈ ਗਿੱਲੀ ਰਸਤ ਲਈਏ ਰਸਤ ਲਈਏ, ਮੈਂ ਵੀ ਉਹ ਕਹਿਣ ਡਿਆ। ਸੁੱਕੀ ਰਸਤ ਖਾ ਖਾ ਬੂਸਰੇ ਵੇ।
ਇਹ ਪੰਜਾਬ ਆ, ਪੰਜਾਬ ਇਹ ਲੰਗਰ ਭਾਲਣ ਦੇ ਲੰਗਰ। ਇਹ ਕਿਤੇ ਬਿਹਾਰ ਆ ਵੀ ਕੋਈ ਲੱਭਣਾ ਨਹੀਂ। ਉਹ ਆ ਵੇ ਇੱਧਰ ਪੇਸਟੀਆਂ ਲੱਗੀਆਂ ਕਾਕਾ, ਕੋਲਡ ਡਰਿੰਕ, ਜੂਸ।
ਟੌਫੀਆਂ ਆ ਗਈਆਂ ਜੀ,
ਲਿਆਓ ਲਿਆਓ ਬਾਬਾ ਜੀ ਲਿਆਓ, ਧੰਨਵਾਦ।
ਆ ਗਈ, ਆ ਗਈ ਗਿੱਲੀ ਰਸਤ। ਅੱਗੇ ਸੁੱਕੀ ਰਸਤ ਖਾ ਖਾ ਬੂਸਰੇ ਵੇ।
ਬਾਬਾ ਆ ਬਾਬਾ ਜੀ, ਲੰਗਰ ਮਿਲ ਗਿਆ ਮੁੰਡਿਆਂ ਨੂੰ। ਬਾਬਾ ਜੀ ਅਸੀਂ ਅਸੀਂ ਵੀ ਆ ਕਾਕਾ।
ਆ ਲਾ। ਹਾਂ ਹਾਂ,
ਧੰਨਵਾਦ।
ਬਾਬਾ ਜੱਗ ਭਰ ਕੇ ਫੇਰ। ਇੱਕ ਨੰਬਰ, ਇੱਕ ਨੰਬਰ ਪੂਰਾ।
ਸੰਤਰੇ ਹਨਾ, ਸਵਾਦ ਹੈਗਾ। ਸੰਤਰੇ ਪੀਏ ਬੜੇ ਸਵਾਦ ਸੰਤਰੇ ਆ।
ਆਏਗਾ।
ਪੈਣੀ ਆ ਕਾਕੇ ਆ ਹੁਣ ਆਪੇ ਕਹਿਣਾ ਤੂੰ ਬਣਾਈ ਵੇ ਹੈ। ਠੀਕ ਆ,
ਮੁੰਡਾ ਸੇਵਾ ਲੁੱਟ ਗਿਆ ਸਾਰੀ।
ਲੰਗਰ ਬੜਾ ਸਵਾਦ ਆ। ਤਿਆਰੀ ਚ ਲਾਲੇ ਛੱਡ ਤੇ ਚਾਹ ਪੀਣੀ, ਚਾਹ ਪੀਣੀ ਆ। ਇਹਨਾਂ ਦਾ ਧਿਆਨ ਚਾਹ ਕਿਤੇ ਮਾੜਾ ਕੰਮ ਆ। ਇਹ ਵਧੀਆ ਵਧੀਆ ਲੰਗਰ ਦੀ ਭਾਲ ਚ ਆ ਖੜੀ।
ਹਾਂਜੀ ਗਾਇਸ, ਉਸ ਤੋਂ ਬਾਅਦ ਆਪਾਂ ਲੰਗਰ ਪ੍ਰਸ਼ਾਦਾ ਛਕ ਕੇ ਉਸ ਤੋਂ ਬਾਅਦ ਆਪਾਂ ਗਏ ਪਾਲਕੀ ਸਾਹਿਬ 'ਚ ਮੱਥਾ ਟੇਕਣ ਵਾਸਤੇ। ਨਾਲ ਆਪਣਾ ਪਰਿਵਾਰ ਵੀ ਸੀ, ਜਿੱਥੇ ਆਪਣੇ ਬੱਚੇ ਨੂੰ ਬਾਬਾ ਜੀ ਨੇ ਸਿਹਰਾ ਵੀ ਪਾਇਆ। ਤੇ ਬਾਕੀ ਤੁਸੀਂ ਅੱਗੇ ਦੀ ਵੀਡੀਓ ਵੇਖੋ।
ਇਹ ਇਹਨੂੰ ਇਹਨੂੰ ਫੇਰਾ ਪੈ ਗਿਆ ਮਾਨ ਨੂੰ।
ਵਾਹਿਗੁਰੂ। ਆਪਾਂ ਪਾਲਕੀ ਸਾਹਿਬ ਦੇ ਦਰਸ਼ਨ ਮੇਲੇ ਕਰਕੇ ਉਸ ਤੋਂ ਬਾਅਦ ਆਪਾਂ ਆ ਗਏ ਘਰੇ। ਆਪਾਂ ਬਾਬਾ ਜੀ ਦਾ ਕੇਕ ਵੀ ਲੈ ਕੇ ਸ਼ਹੀਦਾਂ ਸਾਹਿਬ ਜਾਣਾ ਸੀਗਾ। ਤੇ ਬਾਕੀ ਦੇ ਅੱਗੇ ਦਰਸ਼ਨ ਮੇਲੇ ਵੇਖੋ, ਸਾਰੀ ਆਪਣੀ ਗਲੀ ਆਪਣੇ ਨਾਲ ਆ। ਤੇ ਵੇਖੋ ਕਿੱਡਾ ਸੋਹਣਾ ਦ੍ਰਿਸ਼ ਆਪਾਂ ਸਾਰੀ ਵੀਡੀਓ ਦੇ ਵਿੱਚ ਤੁਹਾਨੂੰ ਵਿਖਾਇਆ ਬਾਬਾ ਜੀ ਦਾ ਕਿੰਨੀ ਆਪਾਂ ਕੇਕ ਖੜਿਆ ਤੇ ਵਾਹਿਗੁਰੂ ਜੀ ਦੀ ਆਪਣੇ ਤੇ ਕਿੰਨੀ ਕਿਰਪਾ ਹੋਈ।
ਆ ਮੁੰਡਾ ਬਾਬਾ ਦੀਪ ਸਿੰਘ ਜੀ ਦਾ ਕੇਕ ਲੈ ਕੇ ਜਾਣ ਡਿਆ ਵਾ। ਆ ਆ ਨਿੱਕਾ ਕਹਿ ਵਾਹਿਗੁਰੂ, ਕਹਿ ਵਾਹਿਗੁਰੂ। ਚਲ ਗਿਆ ਆ ਸਾਡੀ ਫੈਮਿਲੀ, ਇਹ ਕੁੜੀ ਟਿੱਕੀਆਂ ਵਾਲੀ।
ਸਤਿ ਸ੍ਰੀ ਅਕਾਲ। ਚੱਲ
ਕਾਲ ਉੱਚੀ
ਉੱਚੀ ਸਾਰੀ ਕਾਲ।
ਚੱਲ ਕਹਿ ਉੱਚੀ ਉੱਚੀ ਕਹਿਣੇ ਕਾ ਕਾਲ। ਉੱਚੀ
ਉੱਚੀ
ਰਹਿਣ ਦੇ ਕਿੱਦਾਂ ਕਹਿ ਕਾਲ। ਉਹਦੀ ਵੀਡੀਓ ਬਣਾਉਂਦੀ ਆ।
ਹਾਂਜੀ ਦੋਸਤੋ, ਬਾਕੀ ਜੋ ਜੋ ਆਪਾਂ ਸ਼ਹੀਦਾਂ ਵੱਲ ਨੂੰ ਵੱਧਦੇ ਜਾਂਦੇ ਸੀ, ਤੋਂ ਤੋਂ ਬਾਰਿਸ਼ ਤੇਜ਼ ਹੁੰਦੀ ਜਾਂਦੀ ਸੀ। ਸਾਨੂੰ ਚਿੰਤਾ ਆਈ ਵੀ ਕੇਕ ਬਾਰਿਸ਼ ਨਾਲ ਗਿੱਲਾ ਹੁੰਦਿਆ। ਉੱਤੋਂ ਬਾਬਾ ਜੀ ਦਾ ਸਰੂਪ ਲੱਗਾ ਸੀ, ਬਹੁਤ ਸੋਹਣਾ ਲੱਗ ਰਿਹਾ ਸੀ। ਤੇ ਅੱਗੇ ਸ਼ਹੀਦਾਂ ਸਾਹਿਬ ਜਾਂਦਿਆਂ ਵੱਲ ਨੂੰ ਵੇਖਿਓ ਆਤਿਸ਼ਬਾਜ਼ੀ ਕਿੰਨੀ ਸੋਹਣੀ ਹੁੰਦੀ ਤੇ ਆਪਾਂ ਵੀਡੀਓ ਥੋੜ੍ਹੀਆਂ ਕੈਪਚਰ ਕੀਤੀਆਂ, ਬਹੁਤ ਸੋਹਣੀਆਂ ਲੱਗਣ ਦੀਆਂ ਸੀ। ਤੁਸੀਂ ਦ੍ਰਿਸ਼ ਵੇਖਿਓ, ਕਿੰਨੀ ਸੰਗਤ ਆਪਣੇ ਪਿਆਰ ਤੇ ਸਦਕਾ ਨਾਲ ਬਾਬਾ ਜੀ ਦੇ ਪਿਆਰ ਨਾਲ ਉੱਥੇ ਇਕੱਠੀ ਹੋਈ ਸੀ। ਬਾਕੀ ਰਹੀ ਲੰਗਰ ਦੀ ਗੱਲ, ਲੰਗਰ ਛੋਟੇ ਤੋਂ ਛੋਟਾ ਤੇ ਵੱਡੇ ਤੋਂ ਵੱਡਾ ਬਾਬਾ ਜੀ ਦੀ ਕਿਰਪਾ ਨਾਲ ਉੱਥੇ ਲੱਗਾ ਸੀ। ਹਰ ਬੰਦੇ 'ਚ ਪਿਆਰ ਤੇ ਸਦਕਾ ਵਾਲੀ ਗੱਲ ਸੀ ਤੇ ਉਹ ਦ੍ਰਿਸ਼ ਵੇਖਣ ਵਾਲਾ ਸੀ। ਤੁਸੀਂ ਵੀ ਬਹੁਤ ਪਿਆਰ ਤੇ ਮਾਣ ਨਾਲ ਤੁਸੀਂ ਮੱਥਾ ਟੇਕਣ ਆਏ ਹੋ, ਕਿਤੇ ਦ੍ਰਿਸ਼ ਵੇਖਿਓ, ਬਹੁਤ ਸੋਹਣਾ ਦ੍ਰਿਸ਼ ਹੁੰਦਾ ਤੇ ਸੰਗਤ ਦਾ ਇਕੱਠ ਵੇਖਿਓ, ਕਿੰਨੀ ਜ਼ਿਆਦਾ ਸੰਗਤ ਹੁੰਦੀ ਤੇ ਪਿਆਰ ਬਾਬਾ ਜੀ ਦਾ ਵੇਖਿਓ। ਉਸ ਤੋਂ ਬਾਅਦ ਆਪਾਂ ਪੂਰੇ ਜਦੋਂ ਦੋ ਮਿੰਟ ਇੱਕ ਮਿੰਟ ਰਹਿ ਗਿਆ ਤੇ ਉਸ ਤੋਂ ਬਾਅਦ ਆਪਾਂ ਵੀਡੀਓ ਬਣਾਈ ਬਾਬਾ ਜੀ ਦੇ ਤੇ ਆਤਿਸ਼ਬਾਜ਼ੀ ਪੂਰਾ ਇੱਕ ਤੋਂ ਦੋ ਘੰਟੇ ਪੂਰੀ ਲਗਾਤਾਰ ਚੱਲੀ ਉੱਥੇ ਬਾਬਾ ਜੀ ਦੇ ਜਨਮ ਦਿਹਾੜੇ 'ਤੇ।
ਇੱਧਰ ਵੀ ਪੇਸਟੀ ਇੱਧਰ ਪੇਸਟੀ ਲੰਗਰ।
ਬਾਬਾ ਜੀ ਦਾ ਜਨਮ ਦਿਨ ਮਨਾਉਣ ਤੋਂ ਬਾਅਦ ਆਪਾਂ ਆ ਗਏ ਘਰ ਵਾਪਸੀ। ਹੋਪ ਵੀ ਮੈਂ ਉਮੀਦ ਕਰਦਾ ਵੀ ਤੁਹਾਨੂੰ ਮੇਰਾ ਛੋਟਾ ਜਿਹਾ ਬਲੌਗ ਬਹੁਤ ਪਸੰਦ ਆਇਆ ਹੋਊਗਾ। ਤੁਸੀਂ ਲਾਈਕ, ਸ਼ੇਅਰ ਤੇ ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਹਾਲੇ ਮੈਨੂੰ ਬਣਾਉਣ ਦੀ ਜਾਚ ਨਹੀਂ ਹੈ ਤੇ ਬਾਕੀ ਇੰਨਾ ਵੀ ਮੈਂ ਹੌਲੀ ਹੌਲੀ ਸਿੱਖ ਜਾਵਾਂਗਾ ਤੇ ਤੁਹਾਨੂੰ ਅੱਗੇ ਵੀ ਬਹੁਤ ਕੁਝ ਵਿਖਾਵਾਂਗਾ।
ਰਾਤ ਦਾ ਇੱਕ ਵੱਜ ਗਿਆ ਹੋਣਾ ਨਾ। ਆਪਣੀ ਜਾ ਵਾ।
ਸਤਿ ਸ੍ਰੀ ਅਕਾਲ ਮੇਰੇ ਸਾਰੇ ਵੀਰਾਂ ਨੂੰ ਤੇ ਭਰਾਵਾਂ ਨੂੰ। ਧੰਨਵਾਦ ਜੀ ਸਾਰਿਆਂ ਦਾ।
ਅੱਜ ਰਾਤ ਦਾ।